ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਨਗਰ ਤਲਵੰਡੀ ਅਕਲੀਆ, ਜ਼ਿਲ੍ਹਾ ਮਾਨਸਾ, ਉਥੋਂ ਗੁਰਸਿੱਖ ਸੰਗਤਾਂ ਨੇ ਉਪਰਾਲਾ ਕੀਤਾ ਹੈ, ਜੋ ਬੜੇ ਲੰਮੇ ਸਮੇਂ ਤੋਂ ਬੇਅਦਬੀ ਦੀਆਂ ਘਟਨਾਵਾਂ ਹੋ ਰਹੀਆਂ, ਚਾਹੇ ਕੋਈ ਵੀ ਧਰਮ ਹੈ, ਚਾਹੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੇ, ਚਾਹੇ ਹਿੰਦੂ ਵੀਰਾਂ ਦਾ ਧਰਮ ਹੈ, ਕੋਈ ਵੀ ਧਰਮ ਹੈ, ਉਹਨਾਂ ਨੂੰ ਮੁੱਖ ਰੱਖਦੇ ਹੋਏ ਜੋ ਸਮਾਣੇ ਸ਼ਹਿਰ ਦੇ ਵਿੱਚ ਗੁਰਸਿੱਖ ਵੀਰ ਟਾਵਰ ਦੇ ਉੱਪਰ ਚੜ੍ਹਿਆ, ਉਹਨੇ ਮੋਰਚਾ ਲਾਇਆ ਵੀ ਜਿਹੜੀ ਮੇਰੀ ਕੌਮ ਹੈ ਉਹਨੂੰ ਜਗਾਉਣ ਵਾਸਤੇ। ਉਹਨੂੰ ਅੱਜ ਦੋ ਮਹੀਨਿਆਂ ਦੇ ਕਰੀਬ ਹੋ ਚੱਲੇ ਨੇ। ਜਿਹੜੀ ਉਹਦੀ ਚਮੜੀ ਹੈ ਉਹ ਵੀ ਕਾਲੀ ਹੋਣ ਲੱਗ ਗਈ। ਉਹਦਾ ਕੋਈ ਆਪਣਾ ਇਕੱਲਾ ਕੋਈ ਨਿੱਜੀ ਮਸਲਾ ਨਹੀਂ। ਉਹਨਾਂ ਨੇ ਇੱਕ ਆਪਣੀ ਕੌਮ ਨੂੰ ਜਗਾਉਣ ਵਾਸਤੇ ਉਹਨੇ ਪਹਿਲਾਂ ਪੰਜ ਤਰੀਕ ਦਾ ਅਲਟੀਮੇਟਮ ਦਿੱਤਾ ਸੀ ਵੀ ਜੇ ਪੰਜ ਤਰੀਕ ਤੱਕ ਮੇਰੀ ਕੌਮ ਨਾ ਜਾਗੀ, ਜਿਹੜੀ ਪਿਛਲੀ ਟੱਪ ਗਈ, ਤਾਂ ਉਹ ਕੋਲੇ ਆਪਦਾ ਰਿਵਾਲਵਰ ਆਗਾ, ਉਹਦੇ ਕੋਲੇ ਮੈਗਜ਼ੀਨ ਭਰੇ ਨੇ, ਤੇ ਵੀ ਮੈਂ ਆਪਦੇ ਗੋਲੀ ਮਾਰ ਕੇ ਆਪਣੀ ਆਤਮ ਹੱਤਿਆ ਕਰ ਲਊ। ਕਿਰਪਾ ਹੋਈ, ਗੁਰੂ ਦੇ ਸਿੰਘ ਪੰਜ ਪਿਆਰੇ ਉੱਥੇ ਪਹੁੰਚੇ ਇੱਕ ਦਿਨ ਪਹਿਲਾਂ। ਉਹਨਾਂ ਨੇ ਬੇਨਤੀ ਕੀਤੀ ਫੋਨ ਰਾਹੀਂ ਵੀ ਆਪਣੇ ਜਿਹੜੇ ਸਿੱਖੀ ਸਿਧਾਂਤ ਹੈ ਇਹਦੇ ਵਿੱਚ ਇਹ ਉਲਟ ਹੈ, ਆਪਾਂ ਇਹ ਕੰਮ ਨਹੀਂ ਕਰਨਾ। ਜਿਹੜੀ ਸੰਗਤ ਹੈ, ਜਿੱਥੇ ਵੀ ਗੁਰੂ ਨਾਨਕ ਨਾਮ ਲੇਵਾ ਸਿੱਖ ਰਹਿੰਦੇ ਆ, ਤੇਰਾ ਸਾਥ ਦੇਣਗੇ, ਤੂੰ ਆਪਣਾ ਮੋਰਚਾ ਲਾਈ ਰੱਖ, ਵੀ ਇਹ ਕੰਮ ਨਹੀਂ ਕਰਨਾ ਵੀ ਆਪਾਂ ਆਤਮ ਹੱਤਿਆ ਕਰਨੀ ਹੈ। ਉਸ ਗੱਲ ਤੋਂ ਉਹਨੇ ਕਿਹਾ ਵੀ ਇਸ ਗੱਲ ਨੂੰ ਤਾਂ ਗੁਰੂ ਗੋਬਿੰਦ ਸਿੰਘ ਮਹਾਰਾਜ ਵੀ ਨਹੀਂ ਟਾਲ ਸਕੇ ਪੰਜ ਪਿਆਰਿਆਂ ਦੇ ਹੁਕਮ ਨੂੰ, ਅਸੀਂ ਤੁਹਾਡਾ ਹੁਕਮ ਮੰਨਦੇ ਹਾਂ। ਉਸ ਦਿਨ ਤੋਂ ਟਾਵਰ ਦੇ ਉੱਤੇ ਉਹਦਾ ਪੱਕਾ ਮੋਰਚਾ ਹੈ। ਵੀਹ ਪੱਚੀ ਦਿਨ ਤਾਂ ਜਾਣੀ ਸਰਕਾਰਾਂ ਨੇ ਉਹਦੀ ਜਿਹੜੀ ਖਬਰ ਆ ਉਹ ਲਾਉਣ ਨਹੀਂ ਦਿੱਤੀ। ਜਦੋਂ ਆਪਾਂ ਨੂੰ ਹੌਲੀ ਹੌਲੀ ਸੋਸ਼ਲ ਮੀਡੀਆ ਰਾਹੀਂ ਪਤਾ ਲੱਗਿਆ, ਉੱਥੇ ਹਰ ਇੱਕ ਨੇ ਪਹੁੰਚਣ ਦੀ ਨੇੜੇ ਤੋਂ ਬਹੁਤ ਹੁਣ ਇਕੱਠ ਹੋਣ ਲੱਗ ਗਿਆ। ਅਸੀਂ ਬੇਨਤੀ ਕਰਦੇ ਹਾਂ, ਜਿਵੇਂ ਇੱਥੋਂ ਆਪਾਂ ਉਪਰਾਲਾ ਕਰਿਆ ਸਾਡੇ ਨਗਰ ਤੋਂ, ਖਾਸ ਕਰਕੇ ਨੌਜਵਾਨਾਂ ਨੂੰ ਬੇਨਤੀ ਹੈ, ਜੇ ਆਪਾਂ ਆਪਣੀ ਨਸਲ ਨੂੰ, ਆਪਣੀ ਪੀੜ੍ਹੀ ਨੂੰ, ਆਪਣੇ ਧਰਮਾਂ ਨੂੰ ਬਚਾਉਣਾ ਹੈ, ਉੱਥੇ ਵੱਧ ਤੋਂ ਵੱਧ ਪਹੁੰਚੀਏ, ਉਹਦਾ ਸਾਥ ਦਈਏ। ਉਹਦਾ ਕਾਰਨ ਕੀ ਹੈ? ਉਹਨੇ ਇਹ ਮੰਗਾਂ ਰੱਖੀਆਂ ਨੇ, ਤਿੰਨ ਨੇ ਸਿਰਫ, ਵੀ ਇੱਕ ਤਾਂ ਜਿਹੜਾ ਕੋਈ ਵੀ ਬੇਅਦਬੀ ਦੀ ਘਟਨਾ ਕਰਦਾ ਕਿਸੇ ਧਰਮ ਦਾ, ਚਾਹੇ ਹਿੰਦੂ ਦੀ ਹੈ, ਚਾਹੇ ਮੁਸਲਮਾਨਾਂ ਦੀ ਹੈ, ਕੁਰਾਨ ਦੀ, ਕਾਸੇ ਦੀ ਵੀ ਹੈ, ਵੀ ਉਹਦਾ ਮਕਸਦ ਇਹੀ ਹੈ ਵੀ ਉਹ ਬੰਦੇ ਨੂੰ ਫਾਂਸੀ ਦੀ ਸਜ਼ਾ ਹੋਵੇ ਘੱਟੋ ਘੱਟ ਤੇ ਜਾਂ ਹੋਵੇ ਉਮਰ ਕੈਦ। ਤੀਸਰਾ, ਉਹਦਾ ਜਿਹੜਾ ਅੰਮ੍ਰਿਤਸਰ ਸ਼ਹਿਰ ਹੈ ਉਹਨੂੰ ਸਿੱਖੀ ਦਾ ਦਰਜਾ ਦਿੱਤਾ ਜਾਵੇ, ਜਿਹੜਾ ਸ਼ਹਿਰ ਹੈ ਜਿਵੇਂ ਸੋਹਣਾ, ਉੱਥੇ ਆਪਾਂ ਹਰ ਇੱਕ ਜਾਂਦੇ ਹਾਂ। ਇਸ ਵਾਸਤੇ ਉਹਦੇ ਤਿੰਨ ਇਹ ਪਹਿਲੂ ਨੇ ਵੀ ਇਹ ਤਿੰਨੇ ਗੱਲਾਂ ਸਰਕਾਰ ਮੰਨੇ, ਆਪਾਂ ਉੱਥੇ ਵੱਧ ਤੋਂ ਵੱਧ ਇਕੱਠ ਦਿਖਾਈਏ। ਖਾਸ ਕਰਕੇ ਅਸੀਂ ਨੌਜਵਾਨ ਵਰਗ ਨੂੰ ਕਹਿੰਦੇ ਹਾਂ, ਨੌਜਵਾਨ ਪੀੜ੍ਹੀ ਨੂੰ, ਵੀ ਆਪਾਂ ਦਿਨੋਂ ਦਿਨ ਸਰਕਾਰਾਂ ਦੀਆਂ ਬੜੀਆਂ ਜਿਹੜੀਆਂ ਚਾਲਾਂ ਨੇ ਮਾੜੀਆਂ ਨੇ। ਕੋਈ ਵੀ ਸਰਕਾਰ ਆ ਜਾਂਦੀ ਹੈ, ਚਾਹੇ ਪਹਿਲਾਂ ਵਾਲੀਆਂ ਸੀ ਚਾਹੇ ਹੁਣ ਵਾਲੀ ਸਰਕਾਰ ਹੈ, ਬਸ ਸਿਰਫ ਵੋਟਾਂ ਬਟੋਰ ਕੇ ਰਾਜਨੀਤੀ ਕਰਕੇ ਸਿੱਖੀ ਸਿਧਾਂਤਾਂ ਦੇ, ਉਸ ਤੋਂ ਬਾਅਦ ਕੋਈ ਨਹੀਂ ਪੁੱਛਦਾ। ਉੱਥੇ ਹਾਲ ਤਾਈਂ ਕੋਈ ਵੀ ਨਹੀਂ ਪਹੁੰਚਿਆ। ਜਿੰਨੀਆਂ ਸੰਪਰਦਾਵਾਂ ਨੇ, ਸ਼੍ਰੋਮਣੀ ਕਮੇਟੀ ਉਹ ਵੀ ਨਹੀਂ ਉੱਥੇ ਪਹੁੰਚੀ। ਗੁਰੂ ਦੀ ਗੱਲ ਹੈ, ਆਪਣਾ ਸਾਰਿਆਂ ਦਾ ਫਰਜ਼ ਬਣਦਾ ਹੈ ਵੱਧ ਤੋਂ ਵੱਧ ਉੱਥੇ ਪਹੁੰਚੀਏ, ਵੱਧ ਤੋਂ ਵੱਧ ਆਪਾਂ ਇਹਨੂੰ ਸੋਸ਼ਲ ਮੀਡੀਆ ਰਾਹੀਂ ਸ਼ੇਅਰ ਕਰੀਏ। ਖਾਸ ਕਰਕੇ ਮੈਂ ਦੁਬਾਰੇ ਫੇਰ ਬੇਨਤੀ ਕਰਦਾ ਨੌਜਵਾਨ ਵੀਰਾਂ ਨੂੰ ਹੱਥ ਬੰਨ੍ਹ ਕੇ ਵੀ ਵੱਧ ਤੋਂ ਵੱਧ ਉੱਥੇ ਪਹੁੰਚੋ। ਜੇ ਆਪਾਂ ਉੱਥੇ ਪਹੁੰਚਾਂਗੇ, ਵੱਧ ਤੋਂ ਵੱਧ ਇਕੱਠ ਦਿਖਾਵਾਂਗੇ, ਨਾਲੇ ਤਾਂ ਉਹ ਗੁਰਸਿੱਖ ਵੀਰ ਦਾ ਹੌਸਲਾ ਵਧੂ, ਮੇਰੀ ਕੌਮ ਜਾਗੀ।
ਜੋ ਮੈਂ ਇਹ ਵਿੱਢ ਵਿੱਢਿਆ, ਮੇਰੇ ਮੋਢਿਆਂ ਦੇ ਉੱਤੇ ਜੋ ਭਾਰ ਸੀ, ਇਹ ਸੰਗਤ ਨੇ ਆਪ ਉਹ ਕਰਿਆ। ਵੱਧ ਤੋਂ ਵੱਧ ਆਪ ਮੁਹਾਰੇ ਉੱਥੇ ਲੋਕ ਪਹੁੰਚਣ, ਇਕੱਠ ਉੱਥੇ ਬਹੁਤ ਹੋਣ ਲੱਗ ਗਿਆ। ਸੋ ਇਸ ਕਰਕੇ ਬੇਨਤੀ ਕਰਦੇ ਹਾਂ ਹੋਰ ਨਗਰਾਂ ਨੂੰ ਵੀ, ਜਿਵੇਂ ਸਾਡੇ ਨਗਰ ਨੇ ਉਪਰਾਲਾ ਕੀਤਾ ਨਾ ਤਲਵੰਡੀ ਅਕਲੀਆ ਨੇ, ਇਸੇ ਤਰ੍ਹਾਂ ਹੋਰ ਨਗਰਾਂ ਨੂੰ ਬੇਨਤੀ ਕਰਦੇ ਹਾਂ ਵੱਧ ਤੋਂ ਵੱਧ ਉੱਥੇ ਪਹੁੰਚੋ, ਪਹੁੰਚ ਕੇ ਉਹਦਾ ਹੌਸਲਾ ਵਧਾਈ ਕਰੋ, ਸਮੇਂ ਦੀਆਂ ਸਰਕਾਰਾਂ ਨੂੰ ਪਤਾ ਲੱਗੇ ਵੀ ਜਿਹੜੇ ਲੋਕ ਨੇ ਉਹ ਜਾਗਰੂਕ ਹੋ ਗਏ। ਇਹਦਾ ਆਪਾਂ ਦਬਾਅ ਬਣਾਈਏ ਤਾਂ ਜੋ ਸੈਂਟਰ ਸਰਕਾਰ, ਪੰਜਾਬ ਸਰਕਾਰ ਮਿਲ ਕੇ ਜਿਹੜੇ ਕਾਨੂੰਨ ਆ ਇਹ ਬਣਨ, ਬਣ ਕੇ ਜਿਹੜਾ ਕੋਈ ਕਾਨੂੰਨ ਬਣ ਕੇ ਇਹਨਾਂ ਦੀ ਜੋ ਗਾਹਾਂ ਸਾਂਭ ਸੰਭਾਲ ਹੋਵੇ, ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਘਟਨਾ ਆਪਾਂ ਨੂੰ ਰੋਕ ਸਕੀਏ। ਇੰਨੀਆਂ ਬੇਨਤੀਆਂ ਕਰਦੇ ਹੋਏ ਆਪਾਂ ਫਤਿਹ ਬੁਲਾਉਣੇ, ਹੁਣ ਇੱਥੋਂ ਚਾਲਾ ਪਾਉਣੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।